ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਹਰੇ ਮਟਰਾਂ ਦੀ ਸੁੱਕੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਲਿਆ ਦੋ ਪਿਆਜ਼। ਪਿਆਜ਼ਾਂ ਨੂੰ ਆਪਾਂ ਸਲਾਈਸਾਂ ਦੇ ਵਿੱਚ ਕੱਟ ਲੈਣਾ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ। ਸਲਾਈਸਾਂ ਨਾਲ ਸਬਜ਼ੀ ਬਹੁਤ ਵਧੀਆ ਬਣਦੀ ਆ। ਇਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਇੱਕ ਟਮਾਟਰ ਬਰੀਕ ਕੱਟਿਆ ਹੋਇਆ, ਥੋੜ੍ਹਾ ਜਿਹਾ ਅਦਰਕ, ਥੋੜ੍ਹਾ ਜਿਹਾ ਲਸਣ। ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ ਜੇ ਤੁਸੀਂ ਖਾਣ ਦੇ ਸ਼ੌਕੀਨ ਹੋ। ਇੱਕ ਕਟੋਰੀ ਲਈ ਆਪਾਂ ਹਰੇ ਮਟਰਾਂ ਦੀ। ਆਜੋ ਫਿਰ ਆਪਾਂ ਬਣਾਈਏ ਸਬਜ਼ੀ। ਕੜਾਹੀ ਦੇ ਵਿੱਚ ਆਪਾਂ ਇੱਕ ਵੱਡੀ ਕੜਛੀ ਘਿਓ ਲਿਆ, ਤੁਸੀਂ ਸਰ੍ਹੋਂ ਦਾ ਤੇਲ ਵੀ ਵਰਤ ਸਕਦੇ ਹੋ। ਘਿਓ ਥੋੜ੍ਹਾ ਜਿਹਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਦਾਂਗੇ ਦੋ ਛੋਟੇ ਚਮਚ ਜੀਰਾ। ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਪਿਆਜ਼, ਮਿਲਾ ਦਾਂਗੇ ਇਹਨਾਂ ਨੂੰ। ਇਹਨਾਂ ਨੂੰ ਆਪਾਂ ਪੰਜ ਤੋਂ ਦਸ ਮਿੰਟ ਤੱਕ ਢੱਕ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਬਰਾਊਨ ਹੋ ਜਾਣ। ਆਪਾਂ ਇਹਦੇ ਵਿੱਚ ਪਾ ਦਾਂਗੇ ਉਸ ਤੋਂ ਬਾਅਦ ਦੋ ਚਮਚ ਮਿਰਚ, ਦੋ ਇੱਕ ਚਮਚ ਹਲਦੀ, ਦੋ ਚਮਚ ਨਮਕ। ਨਮਕ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਇੱਕ ਆਪਾਂ ਪਾਇਆ ਇਹਦੇ ਵਿੱਚ ਗਰਮ ਮਸਾਲਾ M D H kitchen king. ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ। ਪੰਜ ਤੋਂ ਦਸ ਮਿੰਟ ਸੇਕ ਲੱਗਣ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਟਮਾਟਰ, ਅਦਰਕ ਅਤੇ ਲਸਣ ਪਾ ਦਾਂਗੇ। ਫਿਰ ਚੰਗੀ ਤਰ੍ਹਾਂ ਮਿਲਾ ਦਾਂਗੇ ਇਹਨਾਂ ਨੂੰ। ਫਿਰ ਆਪਾਂ ਪਾ ਦਾਂਗੇ ਇਹਨਾਂ ਦੇ ਵਿੱਚ ਹਰੇ ਮਟਰ। ਤੁਸੀਂ ਦੇਖ ਰਹੇ ਹੋ ਸਬਜ਼ੀ ਦੇਖਣ ਨੂੰ ਕਿੰਨੀ ਸੋਹਣੀ ਅਤੇ ਵਧੀਆ ਲੱਗ ਰਹੀ ਆ। ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਫਿਰ ਆਪਾਂ ਇਹਨਾਂ ਨੂੰ। ਲਓ ਜੀ, ਸਬਜ਼ੀ ਬਣ ਕੇ ਤਿਆਰ ਆ। ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊ। ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। Thank you ਜੀ।